ਸਟਾਰਟ।
ਸਤਿਕਾਰਯੋਗ ਸਰਦਾਰ ਸੁੱਚਾ ਸਿੰਘ, ਬੀਬੀ ਕਰਤਾਰ ਕੌਰ ਜੀ ਦੀ ਯਾਦ ਵਿੱਚ ਬਣੀ ਇਸ ਸੰਸਥਾ ਦੇ ਅੰਦਰ ਸੁੱਚਾ ਸਿੰਘ ਕਰਤਾਰ ਕੌਰ Gurmat Sikhiya Kendar Mithapur Jalandhar ਵਿਖੇ ਗੁਰਮਤਿ ਸਮਰ ਕੈਂਪ ਦੇ ਵਿੱਚ ਆਪ ਅਗਲੀ ਕਲਾਸ ਦੇ ਵਿੱਚ ਹਾਜ਼ਰ ਹੋ। ਅੱਜ ਤੁਹਾਡੇ ਸਤਿਕਾਰਯੋਗ ਟੀਚਰ ਸਰ Bikrampreet Singh ਜੀ ਤੁਹਾਡੇ ਲਈ ਇੱਕ ਬਹੁਤ ਵਧੀਆ ਪ੍ਰੋਜੈਕਟ ਵਰਕ ਲੈ ਕੇ ਆਏ ਨੇ, ਜਿਹਦਾ ਮਾਡਲ ਵੀ ਇੱਥੇ ਤੁਹਾਡੇ ਸਾਹਮਣੇ ਪੇਸ਼ ਹੋਏਗਾ, ਤੁਹਾਨੂੰ ਦਿਖਾਇਆ ਜਾਏਗਾ ਕਿ ਉਹਨਾਂ ਨੇ ਦੇਖੋ ਕੀ ਕੁਝ ਕੀਤਾ ਹੈਗਾ, ਜਿਹਦੇ ਵਿੱਚ ਪੋਲੂਸ਼ਨ ਦੇ ਵਿੱਚ air pollution, water pollution, soil pollution ਤੇ ਥਰਮਲ ਪੋਲੂਸ਼ਨ, ਇਹ ਚਾਰ ਪੋਲੂਸ਼ਨ ਦੇ ਉੱਪਰ ਜਿਹੜੀ ਇਹਨਾਂ ਨੇ ਆਪਣਾ ਪ੍ਰੋਜੈਕਟ ਵਰਕ ਤਿਆਰ ਕੀਤਾ ਹੈਗਾ। ਇਸ ਪ੍ਰੋਜੈਕਟ ਵਰਕ ਦੇ ਵਿੱਚ ਸਰ ਤੁਹਾਨੂੰ ਇਹ ਸਾਰਾ ਕੁਝ ਦਿਖਾਣਗੇ ਤੇ ਬਹੁਤ ਹੀ ਕੀਮਤੀ ਪ੍ਰੋਜੈਕਟ ਵਰਕ ਹੈ। ਬਕਾਇਦਾ ਇਹਨਾਂ ਨੇ ਨਾਲ ਮਾਡਲ ਤਿਆਰ ਕੀਤੇ ਹੋਏ ਨੇ, ਤੁਹਾਨੂੰ ਪ੍ਰੈਕਟੀਕਲ ਕਰਕੇ ਦਿਖਾਣਗੇ ਕਿ ਇਹ ਸਾਰੇ ਪੋਲੂਸ਼ਨਸ ਕਿਵੇਂ ਹੁੰਦੇ ਨੇ ਤੇ ਇਹਨਾਂ ਨੂੰ ਹੱਲ ਇਹਨਾਂ ਦਾ ਕੀ ਹੈਗਾ। ਤੇ ਮੈਂ ਸਰ Bikrampreet Singh ਜੀ ਨੂੰ ਬੇਨਤੀ ਕਰਾਂਗਾ, ਉਹ ਆਪਣੇ ਇਸ ਪੋਲੂਸ਼ਨ ਦੇ ਪ੍ਰੋਜੈਕਟ ਦੇ ਉੱਪਰ ਆ ਕੇ ਬੱਚਿਆਂ ਦੇ ਨਾਲ ਸਾਂਝ ਪਾਉਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਸੁੱਚਾ ਸਿੰਘ ਬੀਬੀ ਕਰਤਾਰ ਕੌਰ Gurmat Sikhiya Kendar Mithapur ਵਿਖੇ ਤੀਜਾ ਸਮਰ ਕੈਂਪ ਚੱਲ ਰਿਹਾ ਹੈ। ਹਰੇਕ ਸਾਲ ਦੀ ਤਰ੍ਹਾਂ ਸਮਰ ਕੈਂਪ ਚੱਲਦਾ ਹੈ। ਹਰੇਕ ਸਾਲ ਵੱਖਰੇ ਵੱਖਰੀਆਂ ਐਕਟੀਵਿਟੀਜ਼ ਕਰਾਈ ਜਾਂਦੀਆਂ ਨੇ। ਆਪਾਂ ਅਕਸਰ ਸਕੂਲ ਵਿੱਚ ਪੋਲੂਸ਼ਨ ਬਾਰੇ ਪੜ੍ਹਦੇ ਹਾਂ। ਪੋਲੂਸ਼ਨ ਇੱਕ ਇਹੋ ਜਿਹੀ ਮੰਦਭਾਗੀ ਚੀਜ਼ ਹੈ ਜਾਂ ਕਹਿ ਲਓ ਕਿ ਇਹੋ ਜਿਹੀ ਚੀਜ਼ ਨਹੀਂ ਹੋਣੀ ਚਾਹੀਦੀ। ਪੋਲੂਸ਼ਨ ਅੱਜ ਹਰੇਕ ਤਰ੍ਹਾਂ ਦਾ ਹੋ ਰਿਹਾ। ਅੱਗੇ ਤਾਂ ਆਪਾਂ ਇੱਕ ਜਾਂ ਦੋ ਤਰ੍ਹਾਂ ਦਾ ਪੋਲੂਸ਼ਨ ਸੁਣਦੇ ਆ ਰਹੇ ਸੀ, ਪਰ ਅੱਜ ਪੋਲੂਸ਼ਨ ਦੀਆਂ ਇੰਨੀਆਂ ਕਿਸਮਾਂ ਵੱਧ ਗਈਆਂ ਜਿੰਨੇ ਆਪਣੇ ਦਰਿਆ ਸੀ। ਪੰਜਾਬ 'ਚ 5 ਦਰਿਆ ਹੁੰਦੇ ਸੀਗੇ, ਅੱਜ 5 ਤੋਂ ਵੱਧ ਪ੍ਰਕਾਰ ਦੇ ਪੋਲੂਸ਼ਨ ਹੀ ਹੋ ਗਿਆ ਪੰਜਾਬ ਦੇ ਵਿੱਚ। ਇਹ ਕੀ ਦੱਸ ਆਪਦੀ ਸਿਹਤ ਲਈ ਵਧੀਆ ਨੇ? ਇਹਦੇ ਗੁਨੇਗਾਰ ਕੌਣ ਨੇ? ਜਿਹੜਾ ਪੋਲੂਸ਼ਨ ਦਿਨੋਂ ਦਿਨ ਵੱਧ ਰਿਹਾ। ਆਪਾਂ ਅਕਸਰ ਕਹਿ ਦਿੰਦੇ ਆ ਕਿ ਪੋਲੂਸ਼ਨ ਬਹੁਤ ਹੋ ਰਿਹਾ, ਹਵਾ ਗੰਦਲੀ ਹੋ ਗਈ ਹੈ, ਮਿੱਟੀ ਦੀ ਉਪਜਾਊ ਨਹੀਂ ਰਹੀ, ਸੜਕਾਂ 'ਤੇ ਧੂੰਆਂ ਬਹੁਤ ਹੋ ਗਿਆ, ਸਾਹ ਲੈਣਾ ਔਖਾ ਹੋ ਰਿਹਾ ਹੈ। ਪਰ ਕੀ ਇਹ ਸਰਕਾਰਾਂ ਦੀ ਗਲਤੀ ਹੈ ਕਿ ਆਪਣੀ ਗਲਤੀ ਹੈ? ਜਿੰਨੀ ਆਪਣੀ ਗਲਤੀ ਹੈ, ਉਹਦੇ ਨਾਲੋਂ ਵੱਧ ਗਲਤੀ ਕਿਹਦੀ? ਆਪਣੀ ਸੁਸਾਇਟੀ ਦੀ। ਆਪਾਂ ਕਹਿੰਦੇ ਆਪਣੀ ਸੁਸਾਇਟੀ ਨਹੀਂ ਵਧੀਆ, ਆਪਾਂ ਨਾ ਸ਼ਿਫਟ ਕਰ ਲੈਣਾ ਘਰ, ਇਸ ਜਗ੍ਹਾ ਨਹੀਂ ਵਧੀਆ ਤੇ ਲੋਕੀ ਗੰਦਲੇ ਬਹੁਤ ਨੇ। ਇੱਕ ਵਾਰੀ ਆਪਾਂ ਆਪਣੇ ਘਰ ਵਿੱਚ ਝਾਤੀ ਮਾਰ ਕੇ ਦੇਖ ਲਈਏ ਕਿ ਆਪਾਂ ਤਾਂ ਨਹੀਂ ਉਸ ਗੰਦ ਪਾ ਰਹੇ। ਅਕਸਰ ਜਦੋਂ ਕੋਈ ਕੂੜਾ ਲੈਣ ਵਾਲਾ ਆਉਂਦਾ, ਆਪਾਂ ਕੀ ਕਹਿੰਦੇ? ਕੂੜੇ ਵਾਲਾ ਆ ਗਿਆ, ਕੂੜਾ ਪਾ ਦਿਓ। ਉਹ ਕੂੜੇ ਵਾਲਾ ਨਹੀਂ, ਕੂੜੇ ਵਾਲਾ ਤਾਂ ਆਪਾਂ। ਉਹ ਕੌਣ ਆ? ਸਫਾਈ ਵਾਲਾ। ਉਹ ਤਾਂ ਸਫਾਈ ਕਰਨ ਆਇਆ, ਤੁਹਾਡੇ ਕੂੜਾ ਚੱਕਣ ਆਇਆ ਵਾ। ਕੂੜਾ ਕਿਹਨੇ ਪਾਇਆ? ਆਪਾਂ ਨੇ।
ਹੁਣ ਜਦੋਂ ਪੋਲਿਊਸ਼ਨ ਦੀ ਗੱਲ ਚੱਲ ਰਹੀ ਹੈ, ਪੋਲਿਊਸ਼ਨ ਹੋ ਕੇ ਕਿਉਂ ਰਿਹਾ ਹੈ? ਸਭ ਤੋਂ ਪਹਿਲਾਂ ਕਿਹੜੀ ਗੱਲ ਕੀਤੀ? Air pollution, water pollution, soil pollution ਤੇ ਥਰਮਲ ਪੋਲਿਊਸ਼ਨ। ਅਕਸਰ ਆਪਾਂ ਸਿਰਫ ਤਿੰਨ ਚਾਰ ਪੋਲਿਊਸ਼ਨ ਹੀ ਪੜ੍ਹਦੇ ਹਾਂ, ਨੋਇਜ਼ ਪੋਲਿਊਸ਼ਨ ਹੋ ਗਿਆ, ਏਅਰ ਪੋਲਿਊਸ਼ਨ ਹੋ ਗਿਆ, ਹਵਾ ਗੰਦਲੀ ਹੋ ਰਹੀ, ਮਿੱਟੀ ਗੰਦੀ ਹੋ ਰਹੀ, ਪਾਣੀ ਗੰਦਾ ਹੋ ਰਿਹਾ। ਇੱਕ ਥਰਮਲ ਪੋਲਿਊਸ਼ਨ ਜਿਹੜਾ ਹੈ ਨਵਾਂ ਐਡ ਕੀਤਾ ਗਿਆ ਵਾ, ਇਹ ਕਿਉਂ ਹੋ ਰਿਹਾ ਵਾ? ਇਹ ਸਾਰਾ ਕੁਝ ਆਪਾਂ ਇੱਕ ਮਾਡਲ ਰਾਹੀਂ ਦੇਖਾਂਗੇ। ਮਾਡਲ ਤਿਆਰ ਕੀਤਾ ਗਿਆ ਹੈ, ਛੋਟਾ ਜਿਹਾ ਮਾਡਲ ਤਿਆਰ ਕੀਤਾ ਗਿਆ। ਮਾਡਲ ਵੱਲ ਆਪਾਂ ਧਿਆਨ ਦੇ ਰਹੇ ਹਾਂ। ਇਹ ਮਾਡਲ ਵੱਲ ਧਿਆਨ ਦਿੰਦੇ ਸਭ ਤੋਂ ਪਹਿਲਾਂ ਇਹ ਫੈਕਟਰੀ ਆ। ਅਕਸਰ ਸ਼ਹਿਰਾਂ ਵਿੱਚ ਕੀ ਆ, ਵੱਖਰੀ ਵੱਖਰੀਆਂ ਆਪਣੇ ਫੈਕਟਰੀਆਂ ਲੱਗੀਆਂ। ਪੰਜਾਬ ਦੇ ਵਿੱਚ ਇਹ ਫੈਕਟਰੀਆਂ ਘੱਟ ਲੱਗੀਆਂ। ਲੁਧਿਆਣੇ ਵਾਲੀ ਸਾਈਡ ਤੇ ਜਾਓਗੇ ਨਾ, ਫੈਕਟਰੀਆਂ ਹੀ ਫੈਕਟਰੀਆਂ ਆਉਣਗੀਆਂ। ਫੈਕਟਰੀ ਦਾ ਧੂੰਆਂ ਦੇਖ ਰਹੇ ਹੋ ਤੁਸੀਂ, ਲਗਾਤਾਰ ਧੂੰਆਂ ਨਿਕਲ ਰਿਹਾ ਹੈ, ਜੋ ਕੀ ਆ ਪੰਜਾਬ ਦੀ ਹਵਾ ਨੂੰ ਕੀ ਗੰਦਾ ਕਰ ਰਿਹਾ ਹੈ। ਇਸ ਟਾਈਮ ਜੇ ਆਪਾਂ ਦਿੱਲੀ ਦੇ ਪੋਲਿਊਸ਼ਨ ਦੀ ਗੱਲ ਕਰੀਏ, ਜਿੰਨਾ ਬੰਦਾ ਇੱਕ ਸਿਗਰਟ ਪੀਂਦਾ ਹੈ, ਇੱਕ ਸਿਗਰਟ ਪੀ ਕੇ ਆਪਾਂ ਕਹਿੰਦੇ ਬੰਦੇ ਦੇ ਲੰਗਸ ਖਰਾਬ ਹੋ ਗਿਆ, ਉੱਥੇ ਦੀ ਹਵਾ ਇੰਨੀ ਜ਼ਿਆਦਾ ਦਿੱਲੀ ਦੀ ਗੰਦਲੀ ਹੋ ਚੁੱਕੀ ਹੈ, 10 ਸਿਗਰਟ ਪੀਣ ਜਿੰਨਾ ਜਿੰਨਾ ਧੂੰਆਂ ਗੰਦਾ ਹੁੰਦਾ ਨਾ, ਉੱਥੇ ਸਾਹ ਲੈਣ 'ਚ ਪ੍ਰੋਬਲਮ ਓਨੀ ਆ ਰਹੀ ਹੈ। ਉਹਦੇ ਨਾਲ ਹੋਏ ਕੀ ਰਿਹਾ ਵਾ? ਕੈਂਸਰ ਵਰਗੀਆਂ ਬਿਮਾਰੀਆਂ ਲੱਗ ਰਹੀਆਂ। ਅਕਸਰ ਆਪਾਂ ਕਹਿੰਦੇ ਸਿਗਰਟ ਨਹੀਂ ਪੀਣੀ ਚਾਹੀਦੀ, ਹੁਣ ਸਿਗਰਟ ਨਾਲੋਂ ਜ਼ਿਆਦਾ ਹਵਾ ਤਾਂ ਮਾੜੀ ਹਵਾ ਹੋ ਗਈ ਹੈ ਦਿੱਲੀ ਦੇ ਵਿੱਚ। ਕਿਉਂ ਹੋ ਰਹੀ ਆ? ਫੈਕਟਰੀਆਂ ਕਰਕੇ। ਇੱਕ ਫੈਕਟਰੀਆਂ ਧੂੰਆਂ। ਹੁਣ ਦੇਖੋ ਆਪਾਂ ਜਿਹੜਾ ਕੂੜਾ ਕਰਕਟ ਆ, ਉੱਥੇ ਲਿਖਿਆ ਹੋਇਆ ਡਰਾਈ ਵੱਖਰਾ ਕਰਨਾ, ਵੈਟ ਵੱਖਰਾ ਕਰਨਾ। ਅਕਸਰ ਆਪਾਂ ਘਰਾਂ 'ਚ ਕਰਦੇ ਨੇ? ਨਹੀਂ, ਗਿੱਲਾ ਸੁੱਕਾ ਕੂੜਾ ਇਕੱਠੇ ਸਿੱਟ ਰਹੇ ਆ। ਉੱਦਾਂ ਹੀ ਬਾਹਰ ਕੀ ਆ, ਘਰਾਂ ਦੇ ਬਾਹਰ ਸੁੱਟੀ ਜਾ ਰਿਹਾ। ਪਸ਼ੂ ਆਉਂਦੇ ਆ, ਗਾਵਾਂ ਮੱਝਾਂ ਦੇਖਦੇ ਕੂੜੇ ਵਿੱਚ ਮੂੰਹ ਮਾਰਦੇ ਨਾ, ਉਹ ਪਲਾਸਟਿਕ ਹੀ ਖਾਈ ਜਾਂਦੇ ਆ। ਪਲਾਸਟਿਕ ਖਾਣਾ ਹੋ ਕੀ ਰਿਹਾ ਹੈ? ਪਲਾਸਟਿਕ ਜੇ ਆਪਾਂ ਨੂੰ ਕੋਈ ਪਲਾਸਟਿਕ ਦੇਵੇ ਖਾਵੇ, ਆਪਾਂ ਖਾ ਲਾਂਗੇ? ਨਹੀਂ ਖਾ ਸਕਦੇ ਨਾ। ਆਪਣਾ ਸਰੀਰ ਪਲਾਸਟਿਕ ਡਾਈਜੈਸਟ ਨਹੀਂ ਕਰ ਸਕਦਾ। ਇਸੇ ਤਰ੍ਹਾਂ ਕੀ ਆ, ਗਾਵਾਂ ਮੱਝਾਂ ਦਾ ਸਰੀਰ ਵੀ ਕੀ ਆ, ਡਾਈਜੈਸਟ ਨਹੀਂ ਕਰ ਸਕਦਾ। ਇੱਥੇ ਤੱਕ ਕਿ ਪਲਾਸਟਿਕ ਨੂੰ ਜੇ ਅੱਗ ਵੀ ਲਗਾ ਦਈਏ, ਉਹ ਤਾਂ ਵੀ ਡਿਸਟਰੋਏ ਨਹੀਂ ਹੁੰਦਾ, ਫਿਰ ਵੀ ਬਚ ਜਾਂਦਾ। ਜੇ 100 ਸਾਲ ਪਲਾਸਟਿਕ ਦੀ ਬੋਤਲ ਨੂੰ ਆਪਾਂ ਸਮੁੰਦਰ ਦੇ ਵਿੱਚ ਸਿੱਟ ਦਈਏ, ਉਹ 100 ਸਾਲ ਬਾਅਦ ਵੀ ਉੱਦਾਂ ਦੀ ਹੀ ਉੱਦਾਂ ਹੀ ਹੋਏਗੀ। ਇਹ ਹੋ ਸਕਦਾ ਤੁਸੀਂ ਗੰਦੀ ਹੋ ਜੇ, ਪਰ ਬਿਲਕੁਲ ਗਲੀ ਨਹੀਂ ਹੋਏਗੀ। ਭਾਵੇਂ 100 ਸਾਲ ਮਿੱਟੀ ਵਿੱਚ ਸਿੱਟ ਦਈਏ, ਨਾ ਪਲਾਸਟਿਕ ਦਾ ਲਿਫਾਫਾ ਗੰਦਾ ਹੋਏਗਾ, ਨਾ ਪਲਾਸਟਿਕ ਦੀ ਬੋਤਲ ਖਰਾਬ ਹੋਏਗੀ। ਇਹ ਦੋਨੇ ਉੱਦਾਂ ਦੇ ਉੱਦਾਂ ਹੀ ਰਹਿਣਗੇ, ਇਹ ਕਦੀ ਵੀ ਖਰਾਬ ਨਹੀਂ ਹੋਣਗੇ। ਤੇ ਪਲਾਸਟਿਕ ਆਪਾਂ ਅੱਜ ਦੇ ਸਮੇਂ ਹਰੇਕ ਜਗ੍ਹਾ ਪਲਾਸਟਿਕ ਹੀ ਯੂਜ਼ ਕਰ ਰਹੇ ਹਾਂ। ਇਸ ਟਾਈਮ ਤਾਂ ਆਪਣੀ ਚੱਪਲਾਂ ਵੀ ਪਲਾਸਟਿਕ ਦੀਆਂ ਹੋ ਗਈਆਂ, ਜਿਹੜੀਆਂ ਕਹਿੰਦੇ ਟੁੱਟਦੀਆਂ ਨਹੀਂ ਆ। ਹਰੇਕ ਬੰਦਾ ਪਲਾਸਟਿਕ ਤੇ ਇੰਨਾ ਜ਼ਿਆਦਾ ਨਿਰਭਰ ਕਰ ਗਿਆ। ਮਾਈਕ੍ਰੋਵੇਵ ਦੇ ਵਿੱਚ ਆਪਾਂ ਕੋਈ ਚੀਜ਼ ਗਰਮ ਵੀ ਕਰਨੀ ਹੋਵੇ ਨਾ, ਪਲਾਸਟਿਕ ਦੀ ਪਲੇਟ ਰੱਖਦੇ ਆ, ਉਹ ਚ ਗਰਮ ਕਰਦੇ ਆ। ਪਲਾਸਟਿਕ ਦੇ ਨਾਲ ਹੁੰਦਾ ਕੀ ਹੈ? ਇੱਕ ਥਰਮੋਪਲਾਸਟਿਕਲ ਹੁੰਦੀ ਹੈ, ਹੌਲੀ ਹੌਲੀ ਕੀ ਆ, ਜੋ ਗਰਮ ਹੁੰਦੀ ਹੈ ਉਹ ਆਪਣੇ ਭੋਜਨ ਦੇ ਨਾਲ ਕੀ ਆ, ਡਾਈਜੈਸਟ ਹੋ ਜਾਂਦੀ ਹੈ, ਘੁਲ ਜਾਂਦੀ ਆ। ਪਰ ਆਪਣੇ ਅੰਦਰ ਜਾ ਕੇ ਕੀ ਉਹ ਪਲਾਸਟਿਕ ਨਹੀਂ ਘੁਲਦੀ। ਉਹਨਾਂ ਹੁੰਦਾ ਕੀ ਹੈ, ਨਿੱਕੀਆਂ ਨਿੱਕੀਆਂ ਪੱਥਰੀਆਂ ਬਣਨੀਆਂ ਸ਼ੁਰੂ ਹੋ ਜਾਂਦੀਆਂ। ਪੱਥਰੀਆਂ ਬਣਨ ਦੇ ਨਾਲ ਕੀ ਆ, ਆਪਣਾ ਕਦੀ ਲੀਵਰ ਖਰਾਬ ਹੋ ਗਿਆ, ਕਿਡਨੀਆਂ ਖਰਾਬ ਹੋ ਗਈਆਂ, ਆਪਰੇਸ਼ਨ ਕਰਾਉਣੇ ਪੈਂਦੇ ਨੇ।
ਜਿਹੜੀ ਪੱਥਰੀਆਂ ਵੀ ਦੋ ਤਰ੍ਹਾਂ ਦੀਆਂ ਹੁੰਦੀਆਂ, ਇੱਕ ਤਾਂ ਸਿੰਪਲ ਪੱਥਰੀ ਹੁੰਦੀ ਹੈ, ਉਹ ਨਿਕਲ ਜਾਂਦੀ ਹੈ ਸੋਡਾ ਵਗੈਰਾ ਪੀ ਕੇ ਜਾਂ ਦਵਾਈਆਂ ਖਾ ਕੇ। ਜਿਹੜੀ ਪਲਾਸਟਿਕ ਦੇ ਨਾਲ ਪੱਥਰੀ ਬਣਦੀ ਹੈ, ਉਹ ਗਲਦੀ ਨਹੀਂ ਹੈ। ਜੇ ਸਮੁੰਦਰ ਦੇ ਵਿੱਚ ਨਹੀਂ ਗਲੀ, ਅੱਗ ਦੇ ਵਿੱਚ ਨਹੀਂ ਗਲੀ, ਕੀ ਗੱਲ ਆਪਣੇ ਸਰੀਰ ਦੇ ਵਿੱਚ ਪਲਾਸਟਿਕ ਗਲ ਜਾਏਗੀ? ਨਹੀਂ। ਹੁਣ ਜਿਹੜਾ ਇੱਧਰ ਦੇਖੋ, ਆਪਾਂ ਮਾਡਲ ਸਟਾਰਟ ਕਰਕੇ ਦਿਖਾਉਂਦੇ ਨੇ। ਬਲਪ੍ਰੀਤ ਸਿੰਘ, ਬਟਨ ਔਨ ਕਰੋ ਸਾਰੇ। ਉਧਰ ਉਧਰ ਉਧਰ। ਇਹ ਮੰਨ ਲਓ ਇਧਰਲੇ ਪਾਸੇ ਇੱਕ ਪਹਾੜ ਆ, ਸਾਫ਼ ਪਾਣੀ ਆ ਰਿਹਾ ਹੈ। ਫੈਕਟਰੀ ਦਾ ਪਾਣੀ ਕੀ ਉਹਨੂੰ ਗੰਦਲਾ ਕਰ ਰਿਹਾ ਹੈ, ਪਾਣੀ ਵੀ ਕੀ ਉਹਨੂੰ ਗੰਦਲਾ ਕਰ ਰਿਹਾ। ਉਹ ਮਿੱਟੀ ਜਿਹੜੀ ਵੀ ਈ ਵੇਸਟ ਜਿਹਨੂੰ ਆਪਾਂ ਕਹਿੰਦੇ, ਉੱਥੇ ਵੱਖਰਾ ਵੱਖਰਾ ਵੇਸਟ ਹੋਣਾ, ਉਹ ਪਾਣੀ ਦੇ ਵਿੱਚ ਮਿਲੀ ਜਾਂਦਾ, ਗੰਦਾ ਕਰੀ ਜਾਂਦਾ। ਇਹ ਅਪਾਰਟਮੈਂਟਸ ਆ, ਵੱਖਰੀ ਵੱਖਰੀ ਬਿਲਡਿੰਗਸ ਆ, ਵੱਖਰੀ ਵੱਖਰੀ ਐਕਟੀਵਿਟੀਜ਼ ਹੁੰਦੀਆਂ ਉਹਨਾਂ ਵਿੱਚ, ਉਹ ਸਾਰਾ ਪਾਣੀ ਵੀ ਕੀ ਆ, ਜਿਹੜਾ ਆਪਣੇ ਨਦੀਆਂ ਨਹਿਰਾਂ ਵਿੱਚ ਉਹਦੇ ਵਿੱਚ ਸਿੱਟਿਆ ਜਾਂਦਾ ਹੈ। ਇਹਨੂੰ ਆਪਾਂ ਰੀਯੂਜ਼ ਨਹੀਂ ਕਰ ਰਹੇ। ਇਹ ਪਾਣੀ ਸਾਰਾ ਰੀਸਾਈਕਲ ਹੋ ਸਕਦਾ ਵਾ ਜੇ ਕਰਨਾ ਚਾਹੇ। ਵੱਖਰੇ ਪਾਈਪ ਲਗਾ ਕੇ ਆਪਾਂ ਇਹਨੂੰ ਫੈਕਟਰੀ ਇੱਕ ਵੱਖਰੀ ਸੈਟਅਪ ਲਗਾ ਕੇ ਆਪਾਂ ਸਾਰਾ ਇਹਨੂੰ ਕੀ ਆ, ਰੀਯੂਜ਼ ਕਰ ਸਕਦੇ ਆ। ਇਸ ਟਾਈਮ ਇਹੋ ਜਿਹੀ ਟੈਕਨੋਲੋਜੀ ਹੈ ਕਿ ਆਪਾਂ ਇਸ ਪਾਣੀ ਨੂੰ ਵੀ ਆਪਾਂ ਸਾਫ਼ ਕਰ ਸਕਦੇ ਹਾਂ। ਹੁਣ ਇੱਧਰ ਫਾਰਮ ਹਾਊਸ ਵਾਲੀ ਸਾਈਡ ਆਓ, ਵੱਖਰੇ ਵੱਖਰੇ ਖੇਤ ਬਣੇ ਹੋਏ ਆ। ਅੱਗੇ ਕੀ ਕਹਿੰਦੇ ਸੀ? ਆਰਗੈਨਿਕ ਆ ਖੇਤੀ, ਖੇਤੀ ਵਾਲੀ ਫਸਲਾਂ ਖਾਣੀਆਂ ਚਾਹੀਦੀਆਂ ਸਾਨੂੰ, ਫਾਸਟ ਫੂਡ ਨਹੀਂ ਖਾਣਾ ਚਾਹੀਦਾ, ਗ੍ਰੀਨ ਵੈਜੀਟੇਬਲਸ ਖਾਣੀਆਂ ਚਾਹੀਦੀਆਂ। ਪਰ ਅੱਜ ਦੇ ਸਮੇਂ ਕੀ ਆ, ਜਿੰਨੀ ਜ਼ਿਆਦਾ ਬਿਮਾਰੀ ਤੁਹਾਨੂੰ ਫਾਸਟ ਫੂਡ ਨਾਲ ਲੱਗਦੀ ਆ, ਓਨੀ ਜ਼ਿਆਦਾ ਸਬਜ਼ੀਆਂ ਨਾਲ ਲੱਗਦੀ ਆ। ਕਿਉਂ ਲੱਗ ਰਹੀ ਆ? ਇਸ ਟਾਈਮ ਆਰਗੈਨਿਕ ਖੇਤੀ ਰਹਿ ਨਹੀਂ ਗਈ। ਇੱਥੇ ਮੈਂ ਲਿਖਿਆ ਨਾ ਐਗਰੀਕਲਚਰ, ਵਾਟਰ ਪੋਲਿਊਸ਼ਨ। ਐਗਰੀਕਲਚਰ ਦੇ ਨਾਲ ਕੀ ਹੋ ਰਿਹਾ? ਪੈਸਟੀਸਾਈਡ, ਫਰਟੀਲਾਈਜੇਸ਼ਨ ਪਾ ਰਹੇ ਆ। ਆਪਾਂ ਹਰੀ ਕ੍ਰਾਂਤੀ ਦੀ ਅਕਸਰ ਗੱਲ ਕਰਦੇ ਆ ਕਿ 20ਵੀਂ ਸਦੀ ਵਿੱਚ ਹਰੀ ਕ੍ਰਾਂਤੀ ਆਈ, ਬੜੀ ਫਸਲਾਂ ਹੋ ਗਈਆਂ। ਉਹ ਹਰੀ ਕ੍ਰਾਂਤੀ ਆਉਣ ਨਾਲ ਫਾਇਦਾ ਤੇ ਨੁਕਸਾਨ ਕੀ ਹੋਇਆ? ਆਪਾਂ ਇਹ ਤਾਂ ਪੜ੍ਹ ਲਿਆ ਖੇਤੀ ਬਹੁਤ ਜ਼ਿਆਦਾ ਹੋ ਗਈ, ਉਹਦੇ ਪਿੱਛੇ ਕੀ ਸੀ? ਫਰਟੀਲਾਈਜੇਸ਼ਨ ਆਇਆ ਕਿੱਦਾਂ? ਹਰੀ ਕ੍ਰਾਂਤੀ ਆਈ ਕਿੱਦਾਂ? ਉਹ ਤੋਂ ਪਹਿਲਾਂ ਕੀ ਸੀਗਾ? ਜਦੋਂ ਇੰਡੀਪੈਂਡੈਂਟ ਤੋਂ ਬਾਅਦ, 1947 ਤੋਂ ਬਾਅਦ ਕੀ ਆ, ਜਦੋਂ ਆ ਬੰਦ ਕਰ ਦੋ। ਇੰਡੀਪੈਂਡੈਂਟ ਤੋਂ ਬਾਅਦ ਆਪਣੇ ਕੋਲ ਕੀ ਆ, ਖੇਤੀ ਦੇ ਜਿਹੜੇ ਸਾਧਨ ਸੀ, ਕਣਕ ਸੀ, ਬਹੁਤ ਘੱਟ ਸੀ। ਕਣਕ ਜਿਹੜੀ ਸੀਗੀ, ਇੰਡੀਆ ਦੇ ਲੋਕ ਕਣਕ ਜ਼ਿਆਦਾ ਉਗਾਉਂਦੇ ਨਹੀਂ ਹੁੰਦੇ ਸੀ। ਇਹ ਚੌਲਾਂ ਵਾਲੇ ਪਾਸੇ, ਹੋਰ ਪਾਸੇ ਜਾਣ ਲੱਗ, ਹੋਰ ਫਸਲਾਂ ਉਹ ਤੋਂ ਉਗਾਉਂਦੇ ਹੁੰਦੇ ਸੀ, ਜਿਹੜੀਆਂ ਆਪਣੀ ਦੇਸੀ ਖੁਰਾਕ ਸੀ, ਬਾਜਰਾ ਵਗੈਰਾ, ਜੌਂ ਵਗੈਰਾ। ਪਰ ਲੋਕਾਂ ਕਣਕ ਦੇ ਆਦੀ ਹੋਣ ਲੱਗ ਗਏ, ਉਹ ਅਮਰੀਕਾ ਤੋਂ ਕਣਕ ਮੰਗਵਾਉਣ ਲੱਗ ਗਏ। ਤੇ ਅਮਰੀਕਾ ਦੇ ਵਿੱਚ ਇੱਕ ਵਾਰ ਟਾਈਪ ਸਿਵਲ ਵਾਰ ਚੱਲਦੀ ਰਹਿੰਦੀ ਹੁੰਦੀ ਸੀ, ਤੇ ਅਮਰੀਕਾ ਨੇ ਨਾ ਕਣਕ ਦੇਣ ਤੋਂ ਮਨਾ ਕਰ ਦਿੱਤਾ ਕਿ ਅਸੀਂ ਕਣਕ ਇੰਨੀ ਮਾਤਰਾ ਵਿੱਚ ਦੇ ਨਹੀਂ ਸਕਦੇ। ਤੇ ਇਹ ਅਮਰੀਕਾ ਨੇ ਕਿਹਾ, ਤੁਸੀਂ ਏਦਾਂ ਕਰੋ, ਤੁਹਾਡੀ ਜ਼ਮੀਨ ਬਹੁਤ ਉਪਜਾਊ ਆ, ਤੁਹਾਨੂੰ ਇੱਕ ਅਸੀਂ ਬੀਜ ਦੇ ਦਾਂਗੇ, ਬੜੀ ਛੇਤੀ ਉਗ ਜਾਏਗਾ, ਪਰ ਤੁਹਾਨੂੰ ਕੀ ਆ, ਫਰਟੀਲਾਈਜੇਸ਼ਨ ਲੈ ਕੇ ਜਾਣਾ ਪਏਗਾ, ਇਹੋ ਜਿਹਾ ਕੈਮੀਕਲ ਲੈ ਕੇ ਜਾਣਾ ਪਏਗਾ ਜੋ ਤੁਹਾਨੂੰ ਕੀ ਆ, ਉਹ ਬੀਜ ਨੂੰ ਉਪਜਾਊ ਕਰਨ ਦੇ ਵਿੱਚ ਸਹਾਇਤਾ ਕਰੇਗਾ। ਆਪਣੇ ਲੋਕਾਂ ਨੂੰ ਕੀ ਆ, ਬਾਅਦ ਸਰਕਾਰਾਂ ਨੇ ਕੀ ਬੀਜ ਲੈ ਕੇ ਆਏ, ਲੋਕਾਂ ਨੂੰ ਪਾਗਲ ਬਣਾਉਣਾ ਸ਼ੁਰੂ ਕਰ ਦਿੱਤਾ। ਇਹ ਬੀਜ ਬਹੁਤ ਵਧੀਆ ਹੈ, ਇਹਦੇ ਨਾਲ ਖੇਤੀ ਬਹੁਤ ਜ਼ਿਆਦਾ ਵਧੀਆ ਹੋਏਗੀ, ਫਸਲਾਂ ਬਹੁਤ ਜ਼ਿਆਦਾ ਵਧੀਆ ਹੋਣਗੀਆਂ, ਬਸ ਤੁਹਾਨੂੰ ਕੀ ਕਰਨਾ ਪੈਣਾ, ਮਾੜਾ ਜਿਹਾ ਕੈਮੀਕਲ ਆ, ਇਹ ਬੀਜ ਨੂੰ ਉਪਜਾਊ ਕਰਦਾ ਵਾ, ਜ਼ਮੀਨਾਂ ਤੁਹਾਡੀਆਂ ਨੂੰ ਕੁਛ ਨਹੀਂ ਹੋਏਗਾ। ਲੋਕੀ ਆਪਣੇ ਮੂਰਖ ਲੋਕ ਗੱਲਾਂ 'ਚ ਆ ਗਏ, ਭੋਲੇ ਲੋਕ ਆ। ਉਹਦੇ ਨਾਲ ਕੀ ਆ, ਉਹਨਾਂ ਨੇ ਬੀਜ ਬੀਜਣੇ ਸ਼ੁਰੂ ਕਰ ਦਿੱਤੇ, ਪਰ ਉਹਨਾਂ ਨਾਲ ਕੀ ਆ, ਫਰਟੀਲਾਈਜੇਸ਼ਨ ਦੀ ਸ਼ੁਰੂਆਤ ਹੋ ਗਈ। ਅੱਗੇ ਆਰਗੈਨਿਕ ਖੇਤੀ ਹੁੰਦੀ ਸੀ ਨਾ, ਉਹਦੇ ਨਾਲ ਕੀ ਆ, ਪੈਸਟੀਸਾਈਡ ਫਰਟੀਲਾਈਜੇਸ਼ਨ ਆ ਗਿਆ, ਜਿਹਨਾਂ ਕੀ ਆ, ਉਹ ਖੇਤੀ ਆ, ਪਾਣੀ ਕਿਤੇ ਤਾਂ ਜਾਏਗਾ, ਧਰਤੀ ਥੱਲੋਂ ਕੀ ਗਰਾਊਂਡ ਵਾਟਰ ਤੇ ਤਾਂ ਜਾਂਦਾ ਹੀ ਆ। ਔਰ ਦੂਜਾ ਪਾਸਾ ਦੇਖੋ ਤੁਸੀਂ, ਮੀਂਹ ਕਿੱਦਾਂ ਪੈਂਦਾ ਹੈ, ਕਲੈਕਸ਼ਨ ਆਫ ਵਾਟਰ ਦੇਖੋ। ਜੇ ਆਪਾਂ ਗਰਾਊਂਡ ਵਾਟਰ ਦੀ ਗੱਲ ਕਰੀਏ, ਆਪਾਂ ਜਿਹੜਾ ਪਾਣੀ ਤਾਂ ਇਹੀ ਯੂਜ਼ ਕਰਦੇ ਨਾ, ਪਹਾੜਾਂ ਥਾਣੀ ਪਾਣੀ ਆ, ਸਮੁੰਦਰ ਥਾਣੀ ਜਾਂਦਾ, ਸਮੁੰਦਰ ਤੋਂ ਭਾਫ ਬਣ ਕੇ ਬੱਦਲਾਂ ਥਾਣੀ, ਬੱਦਲਾਂ ਤੋਂ ਫਿਰ ਉੱਪਰ ਜਾ ਕੇ ਮੀਂਹ ਬਣਦਾ ਹੈ। ਜੋ ਬੱਦਲ ਠੰਡੇ ਹੋ ਜਾਂਦੇ ਨਾ, ਫੇਰ ਮੀਂਹ ਪੈਂਦਾ ਹੈ, ਗਰਮ ਬੱਦਲਾਂ ਨਾਲ ਨਹੀਂ ਪੈਂਦਾ। ਜੋ ਪਾਣੀ ਹੀਟ ਕਰਦਾ ਹੈ, ਆਪਾਂ ਅਕਸਰ ਦੇਖਦੇ ਚੁੱਲ੍ਹਾ ਬਾਲਦੇ, ਪਾਣੀ ਹੀਟ ਕਰਕੇ ਖਤਮ ਹੋ ਜਾਂਦਾ ਨਾ, ਉਸੇ ਤਰ੍ਹਾਂ ਜੇ ਸਮੁੰਦਰ ਜ਼ਿਆਦਾ ਗਰਮ ਹੋ ਜਾਂਦਾ ਹੈ, ਸਨਲਾਈਟ ਪੈਂਦੀ ਹੈ, ਪਾਣੀ ਕੀ ਆ, ਭਾਫ ਬਣ ਕੇ ਉੱਪਰ ਜਾਣ ਲੱਗ ਜਾਂਦਾ, ਬੱਦਲ ਬਣਨ ਲੱਗ ਜਾਂਦੇ ਆ। ਜਦੋਂ ਬੱਦਲ ਠੰਡੇ ਹੋ ਜਾਂਦੇ ਆ, ਫਿਰ ਮੀਂਹ ਪੈਂਦਾ। ਤੇ ਪਹਾੜਾਂ ਤੇ ਮੀਂਹ ਪੈਂਦਾ ਹੈ, ਉਹ ਪਾਣੀ ਸਾਫ਼ ਨਹੀਂ ਹੁੰਦਾ, ਉਹ ਐਸਿਡ ਰੇਨ ਹੁੰਦੀ ਹੈ। ਤੁਹਾਨੂੰ ਬਿਗ ਬੈਂਗ ਦੀ ਘਟਨਾ ਮੈਂ ਸੁਣਾਈ ਸੀ ਨਾ, ਧਰਤੀ ਕਿੱਦਾਂ ਬਣੀ ਸੀ, ਉਹਦੇ ਵਿੱਚ ਤੁਹਾਨੂੰ ਸਾਰਾ ਦੱਸਿਆ ਗਿਆ ਸੀ ਪਾਣੀ ਆਇਆ ਕਿੱਥੋਂ, ਇਹ ਧਰਤੀ ਤੇ ਜੀਵ ਕਿੱਦਾਂ ਆਇਆ। ਉਸੇ ਤਰ੍ਹਾਂ ਐਸਿਡ ਰੇਨ ਦਾ ਕਨਸੈਪਟ ਵੀ ਉਹਦੇ ਵਿੱਚ ਮੈਂ ਕਰਾਇਆ ਸੀਗਾ। ਐਸਿਡ ਰੇਨ ਹੁਣ ਪੈ ਰਹੀ ਹੈ, ਇਹ ਪਹਾੜਾਂ ਵਿੱਚ ਪੈ ਰਹੀ ਹੈ। ਇਹ ਪਹਾੜਾਂ ਵਿੱਚੋਂ ਕੀ ਆ, ਕਲੈਕਸ਼ਨ ਆਫ ਵਾਟਰ, ਫਿਰ ਪਾਣੀ ਜਾ ਰਿਹਾ ਹੈ। ਅੱਧਾ ਪਾਣੀ ਕੀ ਹੈ, ਪੱਥਰਾਂ ਥਾਣੀ ਇੱਥੋਂ ਨੀਚੇ ਜਾ ਕੇ ਗਰਾਊਂਡ ਵਾਟਰ ਜਾ ਰਿਹਾ ਹੈ। ਇਹ ਗਰਾਊਂਡ ਵਾਟਰ ਦੇ ਵਿੱਚੋਂ ਜਾ ਕੇ ਪਾਣੀ ਕੀ ਆਪਾਂ ਨਲਕਿਆਂ ਰਾਹੀਂ ਕੱਢਦੇ ਨਾ ਪਾਣੀ, ਇਹ ਉਹੀ ਪਾਣੀ ਹੈ। ਇਹ ਉਹੀ ਪਾਣੀ ਕੀ ਹੋ ਰਿਹਾ, ਗੰਦਲਾ। ਕਿਸ ਤਰ੍ਹਾਂ ਹੋ ਰਿਹਾ? ਐਗਰੀਕਲਚਰ ਰਾਹੀਂ। ਉਹਨਾਂ ਹੋ ਕੀ ਰਿਹਾ, ਬਿਮਾਰੀਆਂ ਵੀ ਕੀ ਲੱਗ ਰਹੀਆਂ? ਅਕਸਰ ਆਪਾਂ ਗੱਲ ਕਰ ਰਹੇ ਹਾਂ ਕਿ ਆਪਾਂ ਡੋਮੈਸਟਿਕ ਵੇਸਟ ਹੋ ਰਿਹਾ, ਆਪਣਾ ਫੈਕਟਰੀ ਗੰਦਾ ਕਰ ਰਹੀ ਆ। ਡੋਮੈਸਟਿਕ ਵੇਸਟ ਕੀ ਹੈ? ਘਰੇਲੂ, ਜਿਹੜੇ ਆਪਾਂ ਦੁਕਾਨਾਂ ਦਾ ਘਰ ਹੁੰਦਾ ਵਾ, ਅਕਸਰ ਆਪਾਂ ਘਰਾਂ ਵਿੱਚ ਨਾਲੀਆਂ ਲੱਗੀਆਂ ਹੁੰਦੀਆਂ ਨਾ, ਕੂੜਾ ਆਪਾਂ ਨਾਲੀਆਂ ਵਿੱਚ ਸਿੱਟ ਦਿੰਦੇ ਆ, ਪਰ ਸੀਵਰੇਜ ਵੀ ਪਏ ਹੁੰਦੇ ਨਾ, ਆਪਣਾ ਦਿਲ ਕੀਤਾ ਕੂੜਾ ਜਿੱਥੇ ਦਿਲ ਕੀਤਾ ਸਿੱਟ ਦਿੱਤਾ, ਪਰ ਉਹਦੇ ਨਾਲ ਕੀ ਆ, ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ। ਇੱਕ ਪੋਲੂਸ਼ਨ ਨਹੀਂ ਹੋ ਰਿਹਾ ਇੱਕ ਚੀਜ਼ ਨਾਲ। ਤੁਸੀਂ ਇੱਕ ਰੈਪਰ ਸਿੱਟੋਗੇ, ਸਭ ਤੋਂ ਪਹਿਲਾਂ ਉਹ ਕਰੇਗਾ ਸੋਇਲ ਪੋਲੂਸ਼ਨ, ਫਿਰ ਕੋਈ ਕੁੱਤਾ ਬਿੱਲਾ ਚੱਕ ਕੇ ਲੈ ਕੇ ਜਾਊਗਾ, ਉਹਦੀ ਸਿਹਤ ਖਰਾਬ ਕਰੇਗਾ, ਉਹ ਮਰ ਜਾਏਗਾ। ਉਹਨਾਂ ਕੀ ਹੋਏਗਾ, ਏਅਰ ਪੋਲੂਸ਼ਨ ਵੀ ਹੋਏਗਾ, ਹਵਾ ਗੰਦਲੀ ਹੋਏਗੀ। ਐਸਾ ਹਵਾ ਵਿੱਚ ਸਭ ਤੋਂ ਜ਼ਿਆਦਾ ਕੀ ਹੈ? Carbon dioxide and sulphur dioxide. ਆ ਧੂੰਆਂ ਨਿਕਲ ਰਿਹਾ ਫੈਕਟਰੀ ਵਿੱਚੋਂ, ਇਹ ਸਲਫਰ ਡਾਈਆਕਸਾਈਡ ਛੱਡ ਰਿਹਾ ਵਾ, ਆਪਾਂ ਕਾਰਬਨ ਡਾਈਆਕਸਾਈਡ ਰਹੇ ਆ। ਪਲਾਂਟ ਦਿਨੋਂ ਦਿਨ ਕੱਟੀ ਜਾ ਰਹੇ ਆ, ਹਵਾ ਸਾਫ਼ ਕਿੱਥੋਂ ਹੋਏਗੀ? ਹੁਣ ਤੁਸੀਂ ਦੇਖ ਲਓ, ਮੀਂਹ ਕਿੰਨੇ ਕਿੰਨੇ ਦਿਨਾਂ ਬਾਅਦ ਪੈਂਦਾ, ਅਗਲੇ ਮਹੀਨਾ ਹੀ ਲੰਘ ਜਾਂਦਾ, ਮੀਂਹ ਪੈਂਦਾ ਹੀ ਨਹੀਂ ਪਿਆ। ਕਿਉਂ ਨਹੀਂ ਮੀਂਹ ਪੈ ਰਿਹਾ? ਉਹ ਮੀਂਹ ਅਕਸਰ ਉੱਥੇ ਪੈਂਦਾ ਜਿੱਥੇ ਦਰਖਤ ਹੋਣਗੇ। ਬਿਨਾਂ ਦਰਖਤਾਂ ਤੋਂ ਮੀਂਹ ਨਹੀਂ ਪੈਂਦਾ। ਜਿਹੜਾ ਮੀਂਹ ਆਪਣੇ ਵਾਸਤੇ ਨਹੀਂ ਪੈਂਦਾ, ਉਹ ਦਰਖਤਾਂ ਦੀ ਪੁਕਾਰ ਸੁਣ ਕੇ ਪਰਮਾਤਮਾ ਉਹਨਾਂ ਵਾਸਤੇ ਪਾਣੀ ਭੇਜਦਾ ਹੈ। ਪਾਣੀ ਮੀਂਹ ਜਿਹੜਾ ਪਾਣੀ ਉਹ ਆਪਣੇ ਵਾਸਤੇ ਨਹੀਂ ਹੁੰਦਾ। ਐਸਿਡ ਰੇਨ ਹੁੰਦੀ ਨਾ, ਉਹ ਪਾਣੀ ਕੀ ਆ, ਉਹ ਐਸਿਡ ਖਤਮ ਕਰ ਦਿੰਦੇ ਆ ਜਿਹੜੇ ਦਰਖਤ ਆ, ਉਹ ਐਸਿਡ ਖਤਮ ਕਰਕੇ ਆਪਾਂ ਨੂੰ ਸਾਫ਼ ਪਾਣੀ ਦੇ ਦਿੰਦੇ ਆ। ਆਪਾਂ ਉਹੀ ਜਿਹੜੇ ਪੇੜ ਪੌਦੇ ਆ, ਉਹ ਆਪਾਂ ਨੂੰ ਆਕਸੀਜਨ ਵੀ ਦਿੰਦੇ ਆ, ਆਪਾਂ ਉਹਨਾਂ ਨੂੰ ਸਾੜੀ ਜਾਂਦੇ ਆ, ਕੱਟੀ ਜਾਂਦੇ ਆ, ਲੱਕੜ ਕੱਟੀ ਜਾਂਦੇ ਆ ਦਿਨੋਂ ਦਿਨ। ਆਪਾਂ ਡਿਵੈਲਪਮੈਂਟ ਦੀ ਜਗ੍ਹਾ ਆਪਾਂ ਕੀ ਆ, ਦਰਖਤ ਦਿਨੋਂ ਦਿਨ ਕੱਟੀ ਜਾਂਦੇ ਆ। ਉਹੀ ਦਰਖਤਾਂ ਨੇ ਐਸਿਡ ਖਤਮ ਕਰਨਾ ਸੀ, ਉਹੀ ਦਰਖਤਾਂ ਨੇ ਕਾਰਬਨ ਡਾਈਆਕਸਾਈਡ ਖਤਮ ਕਰਨੀ ਸੀ, ਤੇ ਇਸ ਟਾਈਮ ਕੀ ਆਪਾਂ ਉਹੀ ਦਰਖਤ ਕੱਟੀ ਜਾ ਰਹੇ ਆ। ਆਪਾਂ ਇੱਥੇ ਪੜ੍ਹਿਆ ਨਾ ਹੁਣੇ, ਮਾਊਂਟੇਨ ਦੇ ਰਾਹੀਂ ਇਹ ਦਰਖਤਾਂ ਥਾਣੀ ਕਿ ਪਾਣੀ ਥੱਲੇ ਜਾਂਦਾ ਹੈ, ਸੀਵਰੇਜ ਜਿਹੜਾ ਗਰਾਊਂਡ ਵਾਟਰ ਰਿਚਾਰਜ ਹੁੰਦਾ ਹੈ ਲੀਕੇਜ ਰਾਹੀਂ। ਪਰ ਇਹ ਹੋ ਤਾਂ ਰਿਹਾ ਨਾ, ਇਹ ਪਲਾਂਟਸ ਕਰਕੇ ਹੋ ਰਿਹਾ, ਮਿੱਟੀ ਕਰਕੇ ਹੋ ਰਿਹਾ। ਜੇ ਆਪਾਂ ਉਹੀ ਮਿੱਟੀ ਗੰਦੀ ਕਰੀ ਜਾਵਾਂਗੇ ਤੇ ਆਪਾਂ ਪਾਣੀ ਸਾਫ਼ ਕਿੱਥੋਂ ਹੋਏਗਾ? ਇਸ ਟਾਈਮ ਦੁਨੀਆ ਤੇ ਆਪਾਂ ਅਕਸਰ ਗੱਲ ਕਰਦੇ, ਦੁਨੀਆ ਦਾ 71% ਕੀ ਹੈ ਪਾਣੀ ਭਰਿਆ ਹੋਇਆ। ਜੇ ਧਰਤੀ ਦੀ ਗੱਲ ਕਰੀਏ, ਧਰਤੀ 96% ਜਿਹੜਾ ਪਾਣੀ ਆ ਧਰਤੀ ਦਾ, ਜਿਹੜਾ ਆਪਣਾ ਪੂਰੀ ਧਰਤੀ ਦਾ ਪਾਣੀ ਆ, 96% ਜਿਹੜਾ ਵਾ ਪਾਣੀ ਸਮੁੰਦਰਾਂ ਦੇ ਵਿੱਚ ਆ। 2.5% ਜਿਹੜਾ ਪਾਣੀ ਆ ਫਰੈਸ਼ ਵਾਟਰ ਆ, ਜਿਹਨੂੰ ਆਪਾਂ ਕਹਿ ਸਕੀਏ ਪੀ ਸਕੀਏ। ਵਿੱਚੋਂ 9 ਪੁਆਇੰਟ ਜਿਹੜਾ 0.9% ਜਿਹੜਾ ਪਾਣੀ ਆ, ਉਹ ਜਿਹੜਾ ਭਾਫ ਦੇ ਵਿੱਚ ਉੱਡਿਆ ਹੋਇਆ ਪਾਣੀ ਉਹ ਆ। ਹੁਣ ਅਕਸਰ ਆਪਾਂ ਗੱਲ ਕਰਦੇ ਹਾਂ ਕਿ ਪਾਣੀ ਤਾਂ ਸਰ ਇੰਨਾ ਵਾ, ਜੇ ਆਪਾਂ ਸਮੁੰਦਰ ਦੇ ਪਾਣੀ ਵਿੱਚੋਂ ਨਮਕ ਕੱਢ ਲਈਏ ਤੇ ਬਾਕੀ ਦਾ ਪਾਣੀ ਪੀ ਸਕਦੇ ਆ, ਨਮਕ ਸਬਜ਼ੀਆਂ 'ਚ ਕੰਮ ਆਏਗਾ। ਪਰ ਨਹੀਂ, ਰਸ਼ੀਆ ਨੇ ਕਰਕੇ ਵੀ ਦੇਖਿਆ। ਰਸ਼ੀਆ ਨੇ ਇੱਕ ਫੈਕਟਰੀ ਲਾਈ, ਪਲਾਂਟ ਲਗਾਇਆ। ਉਹਨਾਂ ਨੇ ਕਿਹਾ ਕਿ ਆਪਾਂ ਸਮੁੰਦਰ ਦਾ ਪਾਣੀ ਕੀ ਆ ਪੀਣ ਯੋਗ ਕਰਕੇ ਦੇਖੀਏ। 100 ਵਿੱਚੋਂ ਜੇ ਆਪਾਂ 100 ਵਿੱਚੋਂ ਸਿਰਫ 40% ਜਿਹੜਾ ਪਾਣੀ ਆ ਉਹ ਪਿਓਰ ਹੁੰਦਾ, 60 ਆਪਾਂ ਪਿਓਰਿਟੀ ਯੂਜ਼ ਕਰਦੇ ਨਾ, ਬਿਗ ਐਗਜ਼ਾਮਪਲ, ਪਿਓਰਿਟੀ ਦੇ ਵਿੱਚ ਜੇ ਆਪਾਂ ਪਾਣੀ ਪਾਉਂਦੇ ਆ, ਅੱਧਾ ਪਾਣੀ ਬਾਹਰ ਚਲ ਜਾਂਦਾ ਨਾ। ਉਹੀ ਸੇਮ ਪਲਾਂਟ ਰਸ਼ੀਆ ਨੇ ਓਸ਼ਨ ਦੇ ਵਿੱਚ ਲਗਾ ਕੇ ਦੇਖਿਆ ਕਿ ਆਪਾਂ ਜਿਹੜਾ ਸਮੁੰਦਰ ਦਾ ਪਾਣੀ ਉਹ ਸਾਫ਼ ਕਰ ਲਈਏ। ਜੇ ਆਪਾਂ ਐਗਜ਼ਾਮਪਲ ਲਈਏ, 100 ਵਿੱਚੋਂ ਸਿਰਫ 40% ਜਿਹੜਾ ਪਾਣੀ ਉਹ ਸਾਫ਼ ਹੋਇਆ, 60% ਪਾਣੀ ਵਾਪਸ ਸਮੁੰਦਰ ਦੇ ਵਿੱਚ ਪਾਉਣਾ ਪਿਆ। ਉਹਦੇ ਨਾਲ ਕੀ ਹੈ, ਸਮੁੰਦਰ ਦੇ ਜਿਹੜਾ ਐਸਿਡ ਸੀਗਾ ਨਾ, ਬਹੁਤ ਜ਼ਿਆਦਾ ਵੱਧ ਗਿਆ। 1 ਲੱਖ ਦੇ ਕਰੀਬ ਮੱਛੀਆਂ ਕੀ ਆ ਸਰਫੇਸ ਏਰੀਆ ਦੇ ਕੋਲ ਕੀ ਆ ਇੱਕ ਮਹੀਨੇ ਦੇ ਵਿੱਚ ਹੀ ਮਰ ਗਈਆਂ। 1 ਲੱਖ ਮੱਛੀਆਂ, ਇਹ ਕੋਈ ਛੋਟੀ ਅਮਾਉਂਟ ਨਹੀਂ ਆ। ਇਹ ਸਿਰਫ ਇੱਕ ਪਲਾਂਟ ਆ, ਵੱਖਰੇ ਵੱਖਰੇ ਦੇਸ਼ਾਂ ਵਿੱਚ ਹਜੇ ਪਲਾਂਟ ਹੋਰ ਲੱਗ ਰਹੇ ਆ। ਕੀ ਲੱਗਣੇ ਚਾਹੀਦੇ ਨੇ? ਮੱਛੀਆਂ ਮਰ ਰਹੀਆਂ, ਮੱਛੀਆਂ ਕੱਲਾ ਮਰਨ ਦੇ ਨਾਲ ਕੀ ਪਾਣੀ ਤਾਂ ਗੰਦਾ ਹੋ ਰਿਹਾ ਨਾ। ਪਾਣੀ ਜਿਹੜਾ ਸਮੁੰਦਰ ਦੇ ਵਿੱਚ ਜਿਹੜਾ ਅੱਗੇ ਪਾਣੀ ਥੋੜਾ ਖਾਰਾ ਸੀਗਾ, ਵਿੱਚੋਂ 40% ਪਾਣੀ ਆਪਾਂ ਸਾਫ਼ ਕਰਕੇ 60% ਨੂੰ ਹੋਰ ਗੰਦਾ ਕਰੀ ਜਾਂਦੇ ਆ, ਉਹ ਵੀ ਖਰਾਬ ਹੋਈ ਜਾ ਰਿਹਾ। ਹੁਣ ਪਾਣੀ ਵੀ ਖਰਾਬ ਹੋ ਗਿਆ। ਥਰਮਲ ਪਲਾਂਟ ਜਿਹੜਾ ਗਰਮ ਪਾਣੀ ਆ, ਗਰਮ ਪਾਣੀ ਕਿੱਥੋਂ ਆਉਂਦਾ? ਫੈਕਟਰੀਆਂ ਦੇ ਵਿੱਚੋਂ। ਥਰਮਲ ਪੋਲੂਸ਼ਨ ਲਿਖਿਆ ਨਾ ਆਪਾਂ, ਥਰਮਲ ਪੋਲੂਸ਼ਨ। ਹੁਣ ਜਿਹੜਾ ਗਰਮ ਪਾਣੀ ਦੇ ਨਾਲ ਜਿਹੜਾ ਪੋਲੂਸ਼ਨ ਹੋ ਰਿਹਾ ਨਾ, ਇਹਦੇ ਨਾਲ ਵੀ ਬਿਮਾਰੀਆਂ ਲੱਗਦੀਆਂ ਵਾ ਆਪਾਂ ਨੂੰ। ਅਕਸਰ ਹੁਣ ਕਾਫੀ ਸਾਰੇ ਏਰੀਏ ਵਿੱਚ ਕੀ ਆ, ਲੋਕੀ ਉਸੇ ਪਾਣੀ ਤੇ ਨਿਰਭਰ ਆ। ਆਪਣੇ ਨਾਰਥ ਵਾਲੇ, ਆਪਾਂ ਨਾਰਥ ਏਰੀਆ 'ਚ ਰਹਿੰਦੇ ਨਾ, ਆਪਾਂ ਜੇ ਈਸਟ ਵਾਲੇ ਪਾਸੇ ਜਾਈਏ ਇੰਡੀਆ ਦੇ, ਉੱਥੇ ਕੀ ਆ, ਲੋਕੀ ਕੀ ਨਹਿਰਾਂ ਦੇ ਪਾਣੀ ਤੇ ਨਿਰਭਰ ਕਰਦੇ ਆ, ਨਾਲਿਆਂ ਦੇ ਪਾਣੀ ਤੇ ਨਿਰਭਰ ਕਰਦੇ। ਉਹ ਪਾਣੀ ਇੰਨਾ ਜ਼ਿਆਦਾ ਗੰਦਾ ਹੋ ਚੁੱਕਾ, ਉੱਥੇ ਕੀ ਆ ਅਕਸਰ ਕਿਸੇ ਨਾ ਕਿਸੇ ਨੂੰ ਬਿਮਾਰੀ ਲੱਗੀ ਰਹਿੰਦੀ ਆ। ਇੱਕ ਪਰਿਵਾਰ ਦੇ ਵਿੱਚੋਂ ਇੱਕ ਜੀਅ ਨੂੰ ਕੋਈ ਨਾ ਕੋਈ ਪਾਣੀ ਤੋਂ ਬਿਮਾਰੀ ਲੱਗੀ ਹੀ ਹੋਏਗੀ। ਜਾਂ ਤਾਂ ਉਹਨੂੰ ਅਸਥਮਾ ਹੋਏਗਾ ਜਾਂ ਉਹਦੇ ਸਰੀਰ ਤੇ ਕੋਈ ਨਾ ਕੋਈ ਫਿੰਸਰੀਆਂ, ਫੋੜੇ ਫਿੰਸਰੀਆਂ ਹੋਣਗੀਆਂ। ਅਕਸਰ ਆਪਾਂ ਡਾਕਟਰ ਤੋਂ ਲੈ ਕੇ ਜਾਂਦੇ ਨਾ ਡਾਕਟਰ ਦਵਾਈ ਲੈਣ, ਉਹ ਕਹੂਗਾ ਆਪਾਂ ਨਿੰਮ ਦੇ ਸਾਬਣ ਨਾਲ ਨਹਾਓ, ਤੁਸੀਂ ਗੰਦਾ ਪਾਣੀ ਪੀ ਲਿਆ ਵਾ, ਤੁਸੀਂ ਪਿਓਰਿਟੀ ਦਾ ਪਾਣੀ ਪੀਆ ਕਰੋ ਜਾਂ ਤਾਜ਼ਾ ਪਾਣੀ ਪੀਆ ਕਰੋ। ਕਿਉਂ? ਪਾਣੀ ਗੰਦਾ ਹੋ ਚੁੱਕਾ ਹੈ। ਪਾਣੀ ਦੇ ਨਾਲ ਸਾਨੂੰ ਬਿਮਾਰੀਆਂ ਬਹੁਤ ਜ਼ਿਆਦਾ ਲੱਗ ਗਈਆਂ। ਆਪਾਂ ਇੱਕ ਛੋਟਾ ਜਿਹਾ ਪ੍ਰੋਜੈਕਟ ਹੋਰ ਕਰਾਂਗੇ ਤੇ ਕਲਾਸ ਆਪਾਂ ਮੈਡਮ ਦੀ ਕਲਾਸ ਆ, ਆਪਾਂ ਵਾਟਰ ਰੀਸਾਈਕਲ ਦਾ ਪ੍ਰੋਜੈਕਟ ਕਰਾਂਗੇ ਹੁਣ ਅਸੀਂ।
ਇਹ ਇੱਕ ਬੋਤਲ ਆ, ਬੋਤਲ ਨੂੰ ਕੱਟ ਕਰਕੇ ਆਪਾਂ ਦੋ ਭਾਗਾਂ ਦੇ ਵਿੱਚ ਵੰਡਿਆ। ਇਹਦੇ ਵਿੱਚ ਆਪਾਂ ਗੰਦਾ ਪਾਣੀ ਪਾਵਾਂਗੇ ਤੇ ਸਾਫ਼ ਪਾਣੀ ਹੋਏਗਾ। ਕਿਸ ਤਰ੍ਹਾਂ ਹੋਏਗਾ? ਸਭ ਤੋਂ ਪਹਿਲਾਂ ਆਪਾਂ ਇੱਕ ਟਿਸ਼ੂ ਪੇਪਰ ਲਵਾਂਗੇ, ਸਭ ਤੋਂ ਨੀਚੇ ਰੱਖ ਲਾਂਗੇ, ਫਿਰ ਥੋੜਾ ਰੂੰ ਰੱਖਾਂਗੇ। ਰੂੰ ਰੱਖਿਆ ਗਿਆ। ਇੱਕ ਪਰਤ ਕੀ ਹੈਗੀ ਟਿਸ਼ੂ ਪੇਪਰ ਦੀ। ਟਿਸ਼ੂ ਪੇਪਰ ਆਪਸ਼ਨਲ ਹੁੰਦਾ, ਆਪਾਂ ਰੂੰ ਰੱਖ ਸਕਦੇ ਆ। ਉਹ ਥੱਲੇ ਸਰਫੇਸ ਨਹੀਂ ਬਣ ਰਿਹਾ ਸੀ ਤਾਂ ਟਿਸ਼ੂ ਪੇਪਰ ਰੱਖਿਆ। ਇੱਕ ਪਰਤ ਕੀ ਆ ਗਈ ਆਪਣੀ ਰੂੰ ਦੀ। ਇਸੇ ਤਰ੍ਹਾਂ ਕੀ ਆਪਾਂ ਇਸ ਇੱਧਰ ਵੀ ਧਿਆਨ ਦੇਣਾ ਕਿ ਪਾਣੀ ਇਸ ਪਹਾੜ ਸਮਝਣਾ ਇਹਨੂੰ ਆਪਾਂ। ਇਹ ਪਹਾੜ ਦੇ ਵਿੱਚ ਕਿ ਇੱਕ ਮਿੱਟੀ ਦੀ ਪਰਤ ਹੁੰਦੀ ਹੈ, ਉਹਦੇ ਤੇ ਥੋੜੀ ਮੋਟੀ ਪਰਤ ਹੁੰਦੀ ਹੈ, ਉਹਦੇ ਉੱਪਰ ਕੀ ਹੁੰਦੀ? ਰੇਤਾ, ਰੇਤਾ ਜਾਂ ਮਿੱਟੀ ਕਹਿ ਲਓ। ਬੇਟਾ ਪੁੱਤਰ, ਹੁਣ ਆਪਾਂ ਕੀ ਪਾ ਲਿਆ ਉੱਪਰ? ਰੇਤਾ। ਹੁਣ ਤੁਸੀਂ ਸੋਚ ਰਹੇ ਹੋਣੇ ਰੇਤਾ ਪਾ ਲਈ, ਰੇਤਾ 'ਚੋਂ ਪਾਣੀ ਜਾਏਗਾ ਤਾਂ ਗੰਦਾ ਹੋ ਜਾਏਗਾ। ਨਹੀਂ, ਆਪਾਂ ਉਹ ਵੀ ਸਾਫ਼ ਕਰਕੇ ਦਿਖਾਵਾਂਗੇ। ਹੁਣ ਪਾ ਲਏ ਥੋੜੇ ਛੋਟੇ ਪੱਥਰ ਜੇ ਆਪਾਂ। ਲਾਸਟ 'ਚ ਥੋੜੇ ਵੱਡੇ ਪੱਥਰ, ਜਿਹੜੇ ਆਪਣੇ ਕੀ ਆ, ਅਕਸਰ ਆਪਾਂ ਛੋਟੇ ਵੱਡੇ ਪੱਥਰ ਆਪਾਂ ਸਰਫੇਸ ਤੇ ਦੇਖਦੇ ਆ। ਇਹ ਆਪਣਾ ਹੋ ਗਿਆ ਇੱਕ ਸਰਫੇਸ ਤਿਆਰ। ਇਹ ਹੋ ਗਿਆ ਆਪਣਾ ਇੱਕ ਸਰਫੇਸ ਤਿਆਰ। ਇਹਦੇ ਵਿੱਚ ਗੰਦਾ ਪਾਣੀ ਪਾਵਾਂਗੇ, ਸਾਫ਼ ਹੋਏਗਾ। ਆਪਾਂ ਦੇਖਦੇ ਹਾਂ ਹੁਣੇ। ਇਹ ਬਿਲਕੁਲ ਸਾਫ਼ ਆ, ਠੀਕ ਹੈ। ਇਹਨੂੰ ਇੱਥੇ ਆਪਾਂ ਰੱਖ ਦਿੱਤਾ। ਠੀਕ ਹੈ। ਇਹ ਪਾਣੀ ਹੈ। ਇਹ ਪਾਣੀ ਵਿੱਚ ਥੋੜੀ ਆਪਾਂ ਮਿੱਟੀ ਪਾ ਲੈਂਦੇ ਪਾਣੀ ਨੂੰ ਗੰਦਾ ਕਰਨ ਲਈ। ਪਾਣੀ ਵਿੱਚ ਕੀ ਪਾਤੀ ਆਪਾਂ? ਮਾੜਾ ਹੱਥ ਸਾਫ਼ ਕਰ ਲਿਆ, ਪਾਣੀ ਗੰਦਾ ਹੋ ਚੁੱਕਾ ਹੈ ਨਾ ਤੁਹਾਡੇ ਸਾਹਮਣੇ। ਨਹੀਂ, ਪਾਣੀ ਜ਼ਿਆਦਾ ਨਹੀਂ ਪਾਉਣਾ।
ਹੁਣ ਪਾਣੀ ਹੌਲੀ ਹੌਲੀ ਕੀ ਹੈ, ਉਹ ਨੀਚੇ ਆਏਗਾ। ਜਦ ਤੱਕ ਪਾਣੀ ਨੀਚੇ ਆ ਰਿਹਾ, ਪਰ ਬਾਕੀ ਆਪਣਾ ਇੱਕ ਕਨਸੈਪਟ ਰਹਿ ਗਿਆ ਇਹਦੇ ਵਿੱਚ, ਸੋਇਲ ਪੋਲੂਸ਼ਨ ਦੇ ਨਾਲ ਹੋ ਕੀ ਰਿਹਾ। ਸੋਇਲ ਪੋਲੂਸ਼ਨ ਦੇ ਨਾਲ ਹੋ ਕੀ ਰਿਹਾ? ਆਪਾਂ ਮਿੱਟੀ ਗੰਦੀ ਕਰੀ ਜਾ ਰਹੇ ਹਾਂ, ਫਰਟੀਲਾਈਜੇਸ਼ਨ ਪਾਈ ਜਾ ਰਹੇ ਹਾਂ ਵਿੱਚ। ਉਹਦੇ ਨਾਲ ਕੀ ਆਪਣੀ ਜਿਹੜੀ ਜ਼ਮੀਨ ਦੀ ਸ਼ਕਤੀ, ਉਪਜਾਊ ਸ਼ਕਤੀ ਬਹੁਤ ਜ਼ਿਆਦਾ ਘਟ ਗਈ ਹੈ ਧਰਤੀ ਥੱਲੋਂ। ਆਪਾਂ ਹੁਣ ਕੀ ਐਗਰੀਕਲਚਰ ਦੀ ਆਪਾਂ ਐਗਜ਼ਾਮਪਲ ਲੈ ਲਈਏ। ਐਗਰੀਕਲਚਰ ਆਪਾਂ ਖੇਤੀਬਾੜੀ ਯੂਜ਼ ਕਰੀ ਜਾਂਦੇ ਆ, ਉਹਦੇ ਆਪਾਂ ਟਿਊਬਵੈੱਲ ਲਗਾ ਰਹੇ ਆ। ਅਕਸਰ ਆਪਾਂ ਦੇਖ ਰਹੇ ਨਾ, ਸਰਕਾਰ ਕਹੀ ਜਾਂਦੀ ਕਣਕ ਕਣਕ ਜਿਹੜੀ ਲਗਾ ਰਹੇ ਤੁਸੀਂ, ਝੋਨਾ ਨਾ ਲਾਓ, ਝੋਨਾ ਨਾ ਲਾਓ। ਜੇ ਇੱਕ ਕਣਕ ਨੂੰ ਇੱਕ ਪਾਣੀ ਲੱਗਦਾ, 1 ਲੀਟਰ ਪਾਣੀ ਲੱਗਦਾ ਤੇ ਝੋਨੇ ਨੂੰ 6 ਬੋਤਲਾਂ ਪਾਣੀ ਦੀਆਂ ਲੱਗਣਗੀਆਂ। ਉਹਦੇ ਨਾਲ ਹੋ ਕੀ ਰਿਹਾ? ਧਰਤੀ ਦਾ ਜਿਹੜਾ ਆਪਣਾ ਪੰਜਾਬ ਦਾ ਪਾਣੀ, ਗਰਾਊਂਡ ਵਾਟਰ ਹੈ, ਦਿਨੋਂ ਦਿਨ ਘਟੀ ਜਾ ਰਿਹਾ। ਇੱਕ ਸਟੱਡੀ ਦੇ ਅਕੋਰਡਿੰਗ ਪੰਜਾਬ 'ਚ ਸਿਰਫ 15 ਸਾਲਾਂ ਦਾ ਪਾਣੀ ਰਹਿ ਚੁੱਕਾ ਹੈ। ਪੰਜਾਬ ਦੀ ਧਰਤੀ ਥੱਲੇ ਸਿਰਫ 15 ਸਾਲ ਦਾ ਪਾਣੀ ਰਹਿ ਚੁੱਕਾ ਹੈ। ਇੱਕ ਸਮਝਦੇ ਆ, ਜਿਹੜਾ ਮੰਨ ਲਓ ਸਤਹ ਹੈ, ਆਪਾਂ ਜਿੱਥੇ ਰਹਿ ਰਹੇ ਆ, ਇਹ first stage, second stage, third stage, ਇਹ ਵੀ ਪਾਣੀ ਖਤਮ ਹੋ ਚੁੱਕਾ ਹੈ, ਇਹ ਵੀ ਪਾਣੀ ਖਤਮ ਹੋ ਚੁੱਕਾ, ਪਾਣੀ ਦਾ ਲੈਵਲ ਇੱਥੇ ਆ ਚੁੱਕਾ ਹੈ। ਆਉਣ ਵਾਲੇ 15 ਸਾਲਾਂ ਦੇ ਵਿੱਚ ਇਹ ਤੀਜੀ ਸਟੇਜ ਵੀ ਖਤਮ ਹੋ ਜਾਏਗੀ। ਪਾਣੀ ਦਾ ਪੰਜਾਬ ਦਾ ਹਾਲ ਕੀ ਹੋ ਜਾਏਗਾ? ਰਾਜਸਥਾਨ ਵਾਲਾ। ਆਪਾਂ ਨੂੰ ਦੂਜੇ ਸੂਬਿਆਂ ਦੇ ਉੱਪਰ ਨਿਰਭਰ ਕਰਨਾ ਹੋ ਜਾਏਗਾ ਕਿ ਆਪਾਂ ਨੂੰ ਕੀ ਹੈ, ਧਰਤੀ ਥੱਲੇ ਪਾਣੀ ਨਹੀਂ ਬਚੇਗਾ। ਬੇਟਾ ਜੀ, ਤੁਸੀਂ ਕਿੰਨੇ ਜ਼ਿਆਦਾ ਛੋਟੇ ਹੋ, ਤੁਸੀਂ ਆਉਣ ਵਾਲੇ 15 ਸਾਲਾਂ ਦਾ ਫਿਊਚਰ ਸੋਚੋ ਆਪਣਾ ਕਿ ਜਦੋਂ ਤੁਸੀਂ ਪਾਣੀ ਲਈ ਤੜਫੋਗੇ। ਇਸ ਟਾਈਮ 1 ਲੀਟਰ ਪਾਣੀ ਦੀ ਕੀਮਤ 20 ਤੋਂ 30 ਰੁਪਏ ਬੋਤਲ ਹੋ ਚੁੱਕੀ ਆ। ਜਦ ਪਾਣੀ ਮੁੱਕ ਜਾਏਗਾ ਤੇ ਰਹਿ ਕੀ ਜਾਏਗਾ? ਕੱਲ ਤੁਹਾਨੂੰ ਸਰ ਨੇ ਕਰਾਇਆ ਕਰਾਇਆ ਦੱਸਿਆ ਸੀ ਨਾ, ਜੇ ਇੱਕ ਪਾਣੀ ਨਾ ਹੋਏਗਾ, ਤੁਸੀਂ ਭਾਂਡੇ ਧੋ ਲੋਗੇ, ਕੱਪੜੇ ਧੋ ਲੋਗੇ, ਰੋਟੀ ਸਬਜ਼ੀ ਬਣਾ ਲੋਗੇ, ਕੁਝ ਵੀ ਨਹੀਂ ਕਰ ਸਕਦੇ। ਬਿਨਾਂ ਪਾਣੀ ਤੋਂ ਅਸੀਂ ਜੀ ਨਹੀਂ ਸਕਦੇ, ਆਪਾਂ ਕੁਝ ਵੀ ਨਹੀਂ ਕਰ ਸਕਦੇ। ਤੇ ਕਿੰਨੀ ਵੱਡੀ ਐਗਜ਼ਾਮਪਲ ਆ ਤੁਹਾਡੇ ਸਾਹਮਣੇ ਪੰਜਾਬ ਦੀ। ਪਹਿਲਾ ਸਟੇਜ ਖਤਮ ਹੋ ਗਿਆ, ਦੂਜਾ ਵੀ ਖਤਮ ਹੋ ਗਿਆ, ਬਸ ਇੱਕ ਸਟੇਜ ਰਹਿ ਗਿਆ। ਪਾਣੀ ਜ਼ਿਆਦਾ ਪਾਤਾ ਬਲ, ਪਾਣੀ ਜ਼ਿਆਦਾ ਨਹੀਂ ਪਾਉਣਾ ਸੀ ਯਾਰ।
ਹਵਾ ਗੰਦਾ ਪਾਣੀ ਹੁੰਦਾ।
ਛੱਡ ਛੱਡ ਭਰਾਓ, ਪਾਣੀ ਬਿਲਕੁਲ ਥੋੜਾ ਥੋੜਾ ਰੱਖਣਾ। ਕੈਮਰਾ ਪਰਾ ਕਰਕੇ ਆ।
ਕੈਮਰਾ ਪਰੇ ਹੀ ਹੈ।
ਯਾਰ, ਪਾਣੀ ਬਹੁਤ ਜ਼ਿਆਦਾ ਪਾਤਾ, ਬਿਲਕੁਲ ਮਾੜਾ ਜਿਹਾ ਪਾਣੀ ਪਾਉਣਾ ਸੀ। ਪਾਣੀ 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 ਬਹੁਤ ਥੋੜਾ ਥੋੜਾ ਹੋ ਜਾਣਾ।
ਉਹ ਜ਼ਿਆਦਾ ਗੰਦਾ ਮਾਈਕ ਲੱਗਾ ਸੀ।
ਟਿਸ਼ੂ ਪੇਪਰ ਚੱਕ ਉੱਥੇ, ਟਿਸ਼ੂ ਪੇਪਰ ਚੱਕ, ਟਿਸ਼ੂ ਪੇਪਰ ਰੱਖ। ਪਾਣੀ ਕੱਢ ਉਹਦੇ ਵਿੱਚ, ਉਹਦੇ ਵਿੱਚ ਪਾਣੀ ਕੱਢ।
ਇੱਕ ਹੋਰ।
ਕੱਢ ਦੇ, ਕੱਢ ਦੇ, ਕੱਢ ਦੇ, ਟਿਸ਼ੂ ਪੇਪਰ ਕੱਢ ਦਿਓ, ਕੱਢ ਦਿਓ। ਹਾਂ।
ਬੇਟਾ, ਪਾਣੀ ਸਾਫ਼ ਹੋ ਰਿਹਾ, ਮੈਂ ਤੁਹਾਨੂੰ ਪਾਣੀ ਪੀ ਕੇ ਵੀ ਦਿਖਾਊਂਗਾ ਉਹ ਪਾਣੀ ਕਿੱਦਾਂ ਸਾਫ਼ ਹੋਇਆ। ਉਹ ਪਾਣੀ ਥੋੜਾ ਟਾਈਮ ਹੋ ਰਿਹਾ, ਆਪਾਂ ਕਲਾਸ ਖਤਮ ਕਰਨੀ ਆ, ਤੁਹਾਨੂੰ ਬਾਅਦ ਚ ਪ੍ਰੋਜੈਕਟ ਦੁਬਾਰਾ ਤੇ ਸਮਝਾ ਦਿੱਤਾ ਜਾਏਗਾ। ਉਹ ਪ੍ਰੋਜੈਕਟ ਚੱਲ ਰਿਹਾ ਤੁਹਾਡਾ ਉਧਰ। ਪੋਲੂਸ਼ਨ ਬਾਰੇ ਪਤਾ ਲੱਗ ਗਿਆ? ਪਾਣੀ ਗੰਦਾ ਕਰੋਗੇ ਤੁਸੀਂ ਹੁਣ? ਜਿਹੜਾ ਕੂੜਾ ਹੁੰਦਾ ਬੇਟਾ, ਅਕਸਰ ਆਪਾਂ ਨੂੰ ਕੀ ਆ, ਇਸ ਟਾਈਮ ਆਪਾਂ ਕਹਿ ਰਹੇ ਆ, ਬਹੁਤ ਜ਼ਿਆਦਾ ਐਨਜੀਓ ਕੀ ਪ੍ਰਚਾਰ ਕਰ ਰਹੀ ਆ ਸਾਨੂੰ ਕਿ ਜੂਟ ਜਾਂ ਕਾਗਜ਼ ਦੇ ਲਿਫਾਫੇ ਯੂਜ਼ ਕਰਨੇ ਚਾਹੀਦੇ ਆ, ਪਲਾਸਟਿਕ ਦੇ ਲਿਫਾਫੇ ਨਹੀਂ ਯੂਜ਼ ਕਰਨੇ ਚਾਹੀਦੇ, ਕਿਉਂਕਿ ਪਲਾਸਟਿਕ ਕਦੀ ਗਲਣੀ ਨਹੀਂ ਆ। ਪਲਾਸਟਿਕ ਦੇ ਆਪਾਂ ਜੇ ਲਿਫਾਫੇ ਸਿੱਟ ਵੀ ਦਿੱਤੇ ਨਾ ਬਾਹਰ, ਗਾਵਾਂ ਮੱਝੀਆਂ ਹੀ ਖਾਂਦੀਆਂ। ਅਕਸਰ ਹੁਣ ਇੱਕ ਐਨਜੀਓ ਆ ਬਣੀ ਹੋਈ, ਉਹ ਐਨਜੀਓ ਕੀ ਕਰ ਰਹੀ ਆ, ਗਾਵਾਂ ਮੱਝੀਆਂ ਨੂੰ ਕਲੈਕਟ ਕਰਕੇ, ਉਹਨਾਂ ਨੂੰ ਕਲੈਕਟ ਕਰਕੇ ਕੀ ਆ, ਉਹ ਬਿਮਾਰ ਹੋ ਜਾਂਦੀਆਂ। ਪਿਛਲੇ ਜੇ ਆਪਾਂ 6 ਮਹੀਨੇ ਸਟੱਡੀ ਕਰੀਏ ਨਾ, ਇਸੇ ਸਾਲ ਦੇ ਵਿੱਚ ਲਗਭਗ 10,000 ਤੋਂ ਜ਼ਿਆਦਾ ਗਾਵਾਂ ਇਹੋ ਜਿਹੀਆਂ ਮਰੀਆਂ, ਸਿਰਫ ਪਲਾਸਟਿਕ ਖਾ ਕੇ ਹੀ ਮਰ ਚੁੱਕੀਆਂ ਵਾ ਇੰਡੀਆ ਦੇ ਵਿੱਚ। ਪੂਰੇ ਇੰਡੀਆ ਵਿੱਚ ਇਹਨੂੰ ਗਊ ਮਾਤਾ ਕਿਹਾ ਜਾਂਦਾ ਹੈ। ਇੰਡੀਆ ਵਾਲੇ ਲੋਕ ਹਿੰਦੂ ਭਾਈਚਾਰੇ ਨੂੰ ਗਊ ਮਾਤਾ ਕਹਿੰਦੇ ਨੇ, ਪਾਣੀਆਂ ਨੂੰ ਕੀ ਆ ਮਾਂ ਕਹਿੰਦੇ ਨੇ, ਧਰਤੀ ਨੂੰ ਮਾਂ ਕਹਿੰਦੇ ਨੇ। ਸਭ ਤੋਂ ਜ਼ਿਆਦਾ ਉਹੀ ਚੀਜ਼ ਗੰਦੀ ਹੋ ਰਹੀ ਹੈ। ਗੰਗਾ ਨੂੰ ਮਾਂ ਕਹਿੰਦੇ ਨੇ, ਇਸ ਟਾਈਮ ਗੰਗਾ ਬਹੁਤ ਜ਼ਿਆਦਾ ਗੰਦੀ ਹੋ ਚੁੱਕੀ ਹੈ। ਗਊ ਨੂੰ ਮਾਤਾ ਕਹਿੰਦੇ, ਮਾਤਾ ਗਊ ਮਾਤਾ ਕੀ ਇਸ ਟਾਈਮ ਪਲਾਸਟਿਕ ਖਾ ਖਾ ਕੇ ਮਰ ਰਹੀ ਹੈ। ਸਾਨੂੰ ਉਸ ਚੀਜ਼ਾਂ ਪਾਸੇ ਵੀ ਧਿਆਨ ਦੇਣਾ ਚਾਹੀਦਾ ਹੈ ਕਿ ਜਿਹਨੂੰ ਆਪਾਂ ਮਾਂ ਕਹਿ ਰਹੇ ਹਾਂ, ਉਹ ਮਾਂ ਦਾ ਬਚਾਅ ਵੀ ਕਰ ਲਈਏ। ਜੇ ਧਰਤੀ ਸਾਡੀ ਮਾਂ ਹੈ, ਧਰਤੀ ਉੱਤੇ ਹੀ ਸਾਰਾ ਕੁਝ ਹੈਗਾ, ਆਪਾਂ ਉਸ ਮਾਂ ਨੂੰ ਕੀ ਆ ਮਰਨ ਨਹੀਂ ਦੇਣਾ। ਗੁਰਬਾਣੀ ਸਾਨੂੰ ਕਹਿੰਦੀ ਹੈ, ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ। ਜੇ ਸਾਡਾ ਪਵਨ ਗੁਰੂ ਆ ਤੇ ਸਾਨੂੰ ਹਵਾ ਨੂੰ ਵੀ ਕੀ ਆ ਗੰਦਾ ਨਹੀਂ ਕਰਨਾ ਚਾਹੀਦਾ। ਪਾਣੀ ਪਿਤਾ, ਤੇ ਆਪਾਂ ਪਿਤਾ ਨੂੰ ਆਪਾਂ ਮਾਰਦੇ ਆ, ਪਿਤਾ ਨੂੰ ਘਰੋਂ ਬਾਹਰ ਕੱਢਦੇ ਆ, ਤੇ ਆਪਾਂ ਪਿਤਾ ਨੂੰ ਗੰਦੇ ਚੀਜ਼ਾਂ ਖਵਾਉਂਦੇ ਆ, ਤੇ ਆਪਾਂ ਪਾਣੀ ਗੰਦਾ ਕਿੱਦਾਂ ਹੋਣ ਦੇ ਰਹੇ ਆ? ਜੇ ਧਰਤੀ ਆਪਣੀ ਮਾਂ ਵਾ, ਧਰਤੀ ਵਿੱਚ ਕੈਮੀਕਲ ਕਿਉਂ ਪਾ ਰਿਹਾ? ਜੇ ਕੋਈ ਆਪਣੀ ਮਾਂ ਨੂੰ ਕੈਮੀਕਲ ਵਾਲੀ ਰੋਟੀ ਪਾ ਕੇ ਦੇ ਦੇ, ਆਪਾਂ ਜਰ ਲਵਾਂਗੇ? ਫਿਰ ਧਰਤੀ ਨੂੰ ਜੇ ਮਾਂ ਕਹਿੰਦੇ ਆ, ਫਿਰ ਉਹ ਮਾਂ ਦਾ ਖਿਆਲ ਰੱਖਣਾ ਕਿਹਦੀ ਜ਼ਿੰਮੇਵਾਰੀ ਆ? ਆਪਣੀ, ਕਿਉਂਕਿ ਧਰਤੀ ਨੂੰ ਮਾਂ ਤਾਂ ਆਪਾਂ ਹੀ ਕਹਿ ਰਹੇ ਨਾ। ਤੇ ਉਸ ਮਾਂ ਦਾ ਧਿਆਨ ਰੱਖਣ ਦੀ ਜ਼ਿੰਮੇਵਾਰੀ ਕਿਹਦੀ ਆ? ਰੱਖਾਂਗੇ ਧਿਆਨ? ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਇਸ ਫਲਸਫੇ ਤੇ ਆਪਾਂ ਚੱਲ ਕੇ ਗੁਰੂ ਨਾਨਕ ਦੇਵ ਜੀ ਨੇ ਸਭ ਤੋਂ ਪਹਿਲਾਂ ਕਿਹਦੀ ਗੱਲ ਕੀਤੀ? ਜਪਜੀ ਸਾਹਿਬ, ਉਹਨਾਂ ਦੇ ਸ਼ਾਹਕਾਰ ਰਚਨਾ, ਉਹਨਾਂ ਨੇ ਸ਼ਲੋਕ ਦੇ ਵਿੱਚ ਸਭ ਤੋਂ ਪਹਿਲਾਂ ਇਹੀ ਕਹਿ ਦਿੱਤਾ ਕਿ ਜੀ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਇਹ ਸਭ ਮਾਤਾ ਪਿਤਾ ਜਿਹੜੇ ਹੈਗੇ ਆ, ਗੁਰੂ ਆ, ਇਹਨਾਂ ਦਾ ਧਿਆਨ ਰੱਖਣਾ ਆਪਣਾ ਫਰਜ਼ ਆ। ਤੇ ਆਪਾਂ ਜੇ ਫਰਜ਼ ਨੂੰ, ਜਿਹੜਾ ਬੱਚਾ ਨਾ ਆਪਣੇ ਫਰਜ਼ ਨੂੰ ਭੁੱਲ ਜੇ, ਦੁਨੀਆ ਉਹਨੂੰ ਪੁੱਛਦੀ ਨਹੀਂ ਆ। ਦੁਨੀਆ ਉਹਨੂੰ ਪੁੱਛਦੀ ਨਹੀਂ ਹੈ ਕਿ ਆਪਣੇ ਮਾਂ ਪਿਓ ਦਾ ਸਗਾ ਨਹੀਂ ਹੋਇਆ, ਆਪਣੇ ਉਸਤਾਦ ਆਪਣੇ ਗੁਰੂ ਦਾ ਸਗਾ ਨਹੀਂ ਹੋਇਆ, ਇਹਨੇ ਸਾਡਾ ਕੀ ਸਗਾ ਹੋਣਾ ਹੈ। ਇਸ ਕਰਕੇ ਸਾਨੂੰ ਕੀ ਆ, ਪਵਨ ਨੂੰ, ਪਾਣੀ ਨੂੰ ਤੇ ਧਰਤੀ ਨੂੰ ਕੀ ਆ ਸਾਫ਼ ਰੱਖਣਾ ਚਾਹੀਦਾ ਹੈ। ਅੱਜ ਦੀ ਕਲਾਸ ਵਿੱਚ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਵੀਰ ਸਾਡੇ ਟੀਚਰ, ਤੁਹਾਡੇ ਸਰ ਬਿਕਰਮਪ੍ਰੀਤ ਸਿੰਘ ਜੀ ਹੋਰਾਂ ਦਾ, ਜਿਨ੍ਹਾਂ ਨੇ ਪੋਲੂਸ਼ਨ ਦੇ ਉੱਪਰ ਬਹੁਤ ਵਧੀਆ ਤਰੀਕੇ ਦੇ ਨਾਲ ਵਿਚਾਰਾਂ ਸਾਂਝੀਆਂ ਕੀਤੀਆਂ ਨੇ, ਨਾਲ ਤੁਹਾਨੂੰ ਪ੍ਰੈਕਟੀਕਲ ਪ੍ਰੋਜੈਕਟ ਵਰਕ ਜਿਹੜਾ ਤੁਹਾਨੂੰ ਦਿਖਾਇਆ ਹੈਗਾ। ਤੇ ਇਹ ਪ੍ਰੋਜੈਕਟ ਵਰਕ ਜਿਹੜਾ ਬਾਹਰ ਲਗਾ ਦਿੱਤਾ ਜਾਏਗਾ, ਤੁਸੀਂ ਬਾਅਦ ਵਿੱਚੋਂ ਆਰਾਮ ਨਾਲ ਦੇਖ ਸਕਦੇ ਹੋ। ਠੀਕ ਹੈ, ਜਿਹੜੇ ਹੁਣ ਬੱਚੇ ਪਿੱਛੇ ਬੈਠੇ ਸੀ, ਨਹੀਂ ਦੇਖ ਸਕਦੇ ਸੀਗੇ, ਉਹ ਬਾਅਦ ਚੋਂ ਦੇਖ ਸਕਦੇ ਹੋ। ਤੇ YouTube ਦੇ ਉੱਪਰ ਇਹ ਸਾਰੀ ਵੀਡੀਓ ਚਲੀ ਗਈ ਹੈ, ਤੁਸੀਂ YouTube ਤੋਂ ਵੀ ਬੜੇ ਧਿਆਨ ਦੇ ਨਾਲ ਇਹ ਸਾਰਾ ਪ੍ਰੋਜੈਕਟ ਵਰਕ ਦੇਖ ਸਕਦੇ ਹੋ। ਬਹੁਤ ਬਹੁਤ ਧੰਨਵਾਦ ਸਰ ਬਿਕਰਮਜੀਤ ਸਿੰਘ ਜੀ ਹੋਰਾਂ ਦਾ, ਜਿਨ੍ਹਾਂ ਨੇ ਇੰਨੇ ਪਿਆਰ ਦੇ ਨਾਲ air pollution, water pollution, soil pollution ਤੇ ਥਰਮਲ ਪੋਲੂਸ਼ਨ ਦੇ ਉੱਤੇ ਤੁਹਾਡੇ ਨਾਲ ਵਿਚਾਰਾਂ ਸਾਂਝੀਆਂ ਕੀਤੀਆਂ ਨੇ। ਇਹਨਾਂ ਦਾ ਧੰਨਵਾਦ। ਪਿਆਰ ਸਹਿਤ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।